ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇਅ ਹੈ ਉੱਥੇ ਆਇਲ ਟੈਂਕਰ ਜਾ ਰਿਹਾ ਸੀਗਾ ਉਹਦੀ ਡਿਵਾਈਡਰ ਤੇ ਹੀ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਉਹਦੇ ਟੈਂਕਰ ਤੋਂ ਉਸ ਕਰਕੇ ਉਹਦੇ ਪੂਰੇ ਆਇਲ ਟੈਂਕਰ ਨੂੰ ਹੀ ਅਗਲ ਲੱਗ ਗਈ ਸੀ ਮਤਲਬ ਕਿ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ ਤੇ ਉਸ ਕਰਕੇ ਕਿਉਂਕਿ ਇਟ ਵਾਸ ਫਿਲਡ ਵਿਦ ਆਇਲ ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੀ ਹੈ ਕਿ ਇਟ ਵੈਂਟ ਅਪ ਇਨ ਫਲੇਮਸ ਬਟ ਸਾਡੀ ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀ ਕਿ ਲੱਕੀਲੀ बिकॉज ਮੰਡੀ ਕੋ ਬਿੰਗੜ ਵੀ ਨਾ ਆਲੀ ਖੰਨਾ ਦੇ ਔਰ ਇੱਥੇ ਸਾਡੇ ਲੋਕਲੀ ਫਾਇਰ ਟੈਂਡਰਸ ਹੈ ਤੇ 4 ਤੋਂ 5 ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ ਬਿਲਕੁਲ ਬੁਝਾ ਲ ਸਾਨ ਨਹੀਂ ਹੈ ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ ਉਹ ਐਸਐਮਓ ਖੰਨਾ ਦੀ ਵਰਜਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ ਬੋਥ ਆਰ ਸਟੇਬਲ ਐਂਡ ਥੋੜੀ ਐਂਗਜ਼ਾਇਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ ਚ ਆਦਰਵਾਇਜ਼ ਕਿਸੇ ਦਾ ਵੀ ਕੋਈ ਜਾਨੀਮਾਲੀ ਨੁਕਸਾਨ ਨਹੀਂ ਹੈ ਇਹਨੂੰ ਫਾਇਰ ਜਦੋਂ ਹੋਈ ਇਸ ਬੰਦੇ ਨੇ ਜਰਾ ਮੁਸਤਦੀਦ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਸਾ ਨਾ ਹੋਵੇ ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਸਾ ਨਾ ਹੋ ਜAVE ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀ। ਇਹ ਵੀ ਕੋਈ ਇਨਫਾਰਮੇਸ਼ਨ ਮੇਰੇ ਚੱਲਿਆ ਕਿੱਥੋਂ ਆਈ ਥਿੰਕ ਪਿਛਲੇ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ ਇਸ ਤਰ੍ਹਾਂ ਗਵਿੰਦਗੜ੍ਹ ਵੱਲ ਜਾ ਰਿਹਾ ਸੀਗਾ ਇਹਨਾਂ ਵੱਡਾ ਹਾਸਾ ਹੁਣ ਤੋਂ ਬਚਾਅ ਹੋ ਗਿਆ। ਤੇਲ ਦਾ ਟੈਂਕਰ ਸੀਗਾ ਕਿ ਕਿਦਾਂ ਹੋਇਆ ਹਾਦਸਾ ਕਿਦਾਂ ਹੋਇਆ? ਗਾਏ ਆ ਗਈਆਂ ਤੇ। ਹਾਂਜੀ ਗਾਏ ਆ ਗਈਆਂ। ਗਾਂ ਆ ਗਈ ਅੱਗੇ। ਤੇ ਕਿੱਥੋਂ ਦੀ ਕਿੱਥੇ ਜਾ ਰਹੀ ਸੀਗੇ? ਇਹ ਜਨਰਲ ਤੋਂ ਗਵਿੰਦਗੜ੍ਹ ਜਾ ਰਿਹਾ ਸੀ। ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ? 6000 ਲੀਟਰ ਡੀਜ਼ਲ 6000 ਪੈਟਰੋਲ। ਹਾਂਜੀ। ਇੱਕ ਜਿਹੜੀਆਂ ਜ ਅਜੀ ਅਰਾਊਂਡ 12:30 ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇਅ ਉੱਥੇ ਔਇਲ ਟੈਂਕਰ ਜਾ ਰਿਹਾ ਸੀਗਾ ਉਹਦੀ ਡਿਵਾਈਡਰ ਤੇ ਹੀ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਉਹਦੇ ਟੈਂਕਰ ਤੋਂ ਉਸ ਕਰਕੇ ਉਹਦੇ ਪੂਰੇ ਔਇਲ ਟੈਂਕਰ ਨੂੰ ਹੀ ਅਗ ਲੱਗ ਗਈ ਸੀ ਮਤਲਬ ਕਿ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ ਤੇ ਉਸ ਕਰਕੇ ਕਿਉਂਕਿ ਇਟ ਵਾਸ ਫਿਲਡ ਵਿਦ ਔਇਲ ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੀ ਹੈ ਕਿ ਇਟ ਵੈਂਟ ਅਪ ਇਨ ਫਲੇਮਸ ਬਟ ਸਾਡੀ ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ बिकॉज ਮੰਡੀ ਕੋ ਬਿੰਗੜ ਵੀ ਨਾ ਆਲੀ ਖੰਨਾ ਦੇ ਔਰ ਇੱਥੇ ਸਾਡੇ ਲੋਕਲੀ ਫਾਇਰ ਟੈਂਡਰਸ ਹੈ ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅ ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ ਬਿਲਕੁਲ बुझा ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ ਉਹ ਐਸਐਮਓ ਖੰਨਾ ਦੀ ਵਰਜਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐ स्टेबल ਹਨ ਥੋੜੀ ਐਂਗਜ਼ਾਈਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ ਚ ਆਦਰਵਾਇਜ਼ ਕਿਸੇ ਦਾ ਵੀ ਕੋਈ ਜਾਨੀਮਾਲੀ ਨੁਕਸਾਨ ਨਹੀਂ ਹੈ ਟ੍ਰੈਫਿਕ ਡਾਇਵਰਟ ਹੋ ਗਿਆ ਹੈ ਬਿੰਗ ਹਾਈਵੇ ਥੋੜਾ ਬਹੁਤ ਇਥੇ ਇਨੀਸ਼ੀਅਲ ਜਮ ਲੱਗਿਆ ਸੀਗਾ ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ ਸੋ ਥੈਂਕਫੁਲੀ एवरीथिंग ਇਜ਼ ਇਨ ਕੰਟਰੋਲ ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ ਮੈਨੂੰ ਪਤਾ ਲੱਗਿਆ ਕਿਸ ਜਗ੍ਹਾ ਦਾ ਟੈਂਕਰ ਸੀ ਇਹ ਕਿਸ ਜਗ੍ਹਾ ਦੀ ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਚੁਲਸਿਆ ਪਿਆ ਹੈ ਬਟ ਸ਼ਾਇਦ ਮੰਡੀ ਕੋ ਬਿੰਗੜ ਦੀ ਤਰਫ ਜਾ ਰਿਹਾ ਸੀਗਾ ਮੈਡਮ ਪੈਟਰੋਲ ਸੀ ਜਾਂ ਡੀਜ਼ਲ ਸੀ ਜੀ ਜੀ ਇਟਸ ਟੂ ਇਨੀਸ਼ੀਅਲ ਫॉर ਮੀ ਟੂ ਟੈਲ ਪੋਜ਼ਿਟਿਵ ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਉਹ ਆ ਕੋਈ ਹੋਰ ਕਾਰਨ ਜਿਹਦੇ ਕਰਕੇ ਟ੍ਰੈਫਿਕ ਪ੍ਰੋਵਾਈਡ ਕੀਤੀ ਜਾਊਗੀ ਕਿ ਬੰਦ ਕੀਤੀ ਜਾਊਗੀ ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ ਹੁਣ ਵੀ ਬੰਦੀ ਹੈਗੀ ਆ ਬਟ ਇਹ ਜਿਹੜੀ ਟੈਕਨੀਕਲ ਗੱਲ ਹੈ ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਮੈਡਮ ਇੰਨੀ देर ਅੱਗ ਲੱਗੀ ਹੈਡਾਪ ਆਨ ਦੇ ਲੈਂਟਰ ਨੂੰ ਡੇਜ ਹੋ ਸਕਦਾ ਹੈ ਨੈਸ਼ਨਲ ਹਾਈਵੇ ਤੇ ਕੋਈ ਇਨਸਪੈਕਸ਼ਨ ਕਰਾਈ ਜਾਊਗੀ ਇਟ ਇਜ਼ ਅਜੂਰ ਜੀ ਡੈਫੀਨਿਟਲੀ ਕਰਾ ਲਾਂਗੇ ਤੁਹਾਡਾ ਵਧੀਆ ਸੁਜੈਸ਼ਨ ਹੈ ਅਸੀਂ ਉਹਨਾਂ ਨੂੰ ਬੁਲਾ ਲਾਂਗੇ ਥੈਂਕ ਯੂ ਚਲਿਏ ਕਰੀਏ ਕਰਾ ਲਓ ਪਿਛੇ ਨੂੰ ਭੇਜ ਦਿਓ ਬੰਮੀ ਜੀ ਅੱਜ ਜਿਹੜਾ ਇਹ ਟੈਂਕਰ ਪਟੇ ਕਿਸ ਕੀ ਹੋ ਗਿਆ ਇਹਨੂੰ ਫਾਇਰ ਜਦੋਂ ਹੋਈ ਇਸ ਬੰਦੇ ਨੇ ਜਰਾ ਮੁਸਤਕਦੀ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਸਾ ਨਾ ਹੋਵੇ ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਸਾ ਨਾ ਹੋ ਜਾਈਏ ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀ ਜੀ ਕੋਈ ਇਨਫੋਰਮੇਸ਼ਨ ਮੇਰੇ ਚੱਲਿਆ ਕਿਤੋਂ ਆਈ ਥਿੰਕ ਪਿਛਲੇ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ ਇਸ ਤਰ੍ਹਾਂ ਗਵਿੰਦਗੜ੍ਹ ਵੱਲ ਜਾ ਰਿਹਾ ਸੀਗਾ ਇਹਨਾਂ ਵੱਡਾ ਹਾਸਾ ਹੁਣ ਤੋਂ ਬਚਾਅ ਹੋ ਗਿਆ ਸਰ ਕੀ ਇਹਦੇ ਚ ਪੈਟਰੋਲ ਸੀ ਜਾਂ ਡੀ ਆਇਲ ਕੇਰੋਸਿਨ ਆਇਲ ਸੀ ਇਹਦੇ ਚ अच्छा हां जी हां जी ब्लास्ट ਨਹੀਂ ਹੋਇਆ ਸਾਡੀ ਫਾਇਰ ਬਿਗੇਟ ਦੀਆਂ ਟੀਮਾਂ ਗੋਵਿੰਦਗੜ੍ਹ ਤੋਂ ਸਮਰਾਲੇ ਤੋਂ ਔਰ ਖੰਨੇ ਤੋਂ ਅਸੀਂ ਰਲ ਕੇ ਸਾਰਿਆਂ ਨੇ ਇੱਥੇ ਆ ਕੇ ਕੰਟਰੋਲ ਕਰ ਲਿਆ ਕਿ ਨੂੰ ਕੋਈ ਵੱਡਾ ਹਾਸਾ ਹੋਣ ਤੋਂ ਬਚਾ ਹੋ ਗਿਆ ਕਿੰਨੀਆਂ ਫਾਇਰ ਬਿਗੇਟ ਦੀਆਂ 6 ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ 6 ਦੀਆਂ 6 ਥੋੜੇ ਸਾਹਮਣੇ ਖੜੀਆਂ ਨੇ ਦੋ ਸਮਰਾਲਾ ਇੱਕ ਸਮਰਾਲਾ ਦੋ ਗੋਵਿੰਦਗੜ੍ਹ ਇੱਕ ਖੰਨੇ ਦੋ ਖੰਨੇ ਦੀਆਂ ਤੇ ਹੁਣ ਕੀ ਹਾਲਾਤ ਕੰਟਰੋਲ ਆ ਤੁਸੀਂ ਦੇਖ ਰਹੇ ਹੋ ਪਿੱਛੇ ਅੱਗੇ ਬਿਲਕੁਲ ਕੰਟਰੋਲ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਮਾਲੀ ਹੋਇਆ ਜਾਨੀ ਕੋਈ ਨੁਕਸਾਨ ਨਹੀਂ ਹੋਇਆ ਨਾ ਕੋਈ ਟ੍ਰੈਫਿਕ ਵੈਰਾ ਕੋਈ ਨੋ ਨੋ ਕੋਈ ਟ੍ਰੈਪ ਨਹੀਂ ਹੋਈ ਗੱਡੀ ਸਭ ਲੋਕ ਟ੍ਰੈਫਿਕ ਚੋਂ ਨਿਕਲ ਗਏ ਜਦੋਂ ਅੱਗ ਲੱਗੀ ਸਾਰੇ ਨਿਕਲ ਗਏ ਕੋਈ ਹਾਸਾ ਨਹੀਂ ਹੋਇਆ ਸਾਡੀ ਮਾਨਯੋਗ ਐਸਐਸਪੀ ਸਾਹਿਬ ਐਸਟੀਐਮ ਸਾਹਿਬ ਯੂ ਸਾਹਿਬ ਸਾਰੇ ਇੱਥੇ ਪ੍ਰਸ਼ਾਸਨ ਪਹੁੰਚ ਚੁੱਕਿਆ ਕੰਟਰੋਲ ਜਦੋਂ ਪਿੱਛੋਂ ਵਾਹਨ ਵੈਰਾ ਜਿਹੜੇ ਆ ਰਹੇ ਸੀ ਉੱਪਰ ਹਾਈਵੇ ਦੇ ਉੱਤੇ ਜੋ ਵਾਹਨ ਪੁੱਛਤਾ ਪਿੱਛੇ ਹੀ ਰੋਕ ਕੇ ਪਿੱਛੋਂ ਨਿਕਲ ਗ ਫੋਨ ਉੱਤੇ ਤੇ ਇਹ ਟੇਲਰ ਟੈਂਕਰ ਸੀਗਾ ਕਿ ਕਿੱਦਾਂ ਹੋਇਆ ਹਾਦਸਾ ਕਿੱਦਾਂ ਹੋਇਆ ਗਾਂ ਆ ਗਈ ਜਿੱਥੇ ਹਾਂਜੀ ਗਾਂ ਆ ਗਈ ਗਾਂ ਆ ਗਈ ਅੱਗੇ ਤੇ ਕਿੱਥੋਂ ਦੀ ਕਿੱਥੇ ਜਾ ਰਹੀ ਸੀਗੇ ਇਹ ਜੰਦਰ ਤੋਂ ਗੁਰਬਿੰਦ ਘਰ ਜਾ ਰਿਹਾ ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ 6000 ਲੀਟਰ ਡੀਜ਼ਲ 6000 ਪੈਟਰੋਲ ਕਿੱਦਾਂ ਜਿਹੜਾ ਟੈਂਕਰ ਪਲਟੀ ਹੋ ਗਿਆ ਉਸ ਤੋਂ ਬਾਅਦ ਤੁਸੀਂ ਕਿੱਦਾਂ ਜਾਣ ਕਿੱਦਾਂ ਬਚੀ ਤੁਹਾਡੀ ਸੌਧਰ ਲੋਕਾਂ ਨੇ ਕੱਢੇ ਸੀ ਇਸੇ ਪੰਨੇ ਅੱਛਾ ਕਾਰਨਾਂ ਨੇ ਨਾਲ ਦੀ ਨਾਲੇ ਅੱਗ ਲੱਗ ਗਈ ਸੀ ਗਾਹ ਬੱਸ ਬਹੁਤ ਰੰਕਾ ਮੇਰੀ ਪੈਂਟਰ ਨੂੰ ਵੀ ਸੇਖ ਲੱਗ ਗਿਆ ਮੈਂ ਪਾਈ ਕਿਦਾਂ ਹਲਾ ਕਿਦਾਂ ਹੁਣ ਤੋਂ ਦੀ ਸਿਹਤ ਕਿਦਾਂ ਆਏਗਾ ਠੀਕ ਆ ਜੋ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ ਚਲੰਦਰ ਤੋਂ ਆ ਰਹੇ ਸੀਗਾ ਜੀ ਉੱਥੇ ਮਲੌਰ ਰੋਡ ਤੇ ਗੋਵਿੰਦ ਪੰਪ ਠੀਕ ਆ ਗਿਆ ਹੈ ਕਿਸ ਚੀਜ਼ ਦਾ ਸੀਗਾ ਜੀ ਕੀ ਵਿੱਚ ਦੀ ਚੀਜ਼ ਸੀ ਉਹ ਦਾ ਪੈਟਰੋਲ ਤੇ ਡੀਜ਼ਲ ਸੀ 6000 ਲੀਟਰ ਡੀਜ਼ਲ 6000 ਪੁੱਛੋ